ਤਾਲ ਮਿਰਦੰਗ ਰਬਾਬਾ, ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾਲ ਤਾਲ ਤਾਲ, ਭਜਨ ਤਾਲ ਮਿਰਦੰਗ ਰਬਾਬਾ। ਕਰ ਕਰ ਬਾਬਾ
ਨਹੀਂ ਨਹੀਂ, ਆ ਜਾਓ।
ਗੰਗ ਬਨਾਰਸ ਹਿੰਦੂਆ, ਗੰਗ ਬਨਾਰਸ ਹਿੰਦੂਆ, ਗੰਗ ਬਨਾਰਸ ਹਿੰਦੂਆ, ਮੁਸਲਮਾਨਾ ਮੱਕਾ ਬਾਬਾ, ਮੁਸਲਮਾਨਾ ਮੱਕਾ ਬਾਬਾ, ਕਰ ਕਰ ਬਾਬਾ, ਆਖੋ ਜੀ ਸਾਰੇ ਗਾਓ, ਗਾਵੀਐ, ਕਰ ਕਰ ਬਾਬਾ ਬਾਬਾ ਗਾਵੀਐ, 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 ਗਾਵੀਐ। ਬੱਜਣ ਤਾਲ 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 ਤਾਲ, ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾਲ ਭਜਨ ਤਾਲ ਮਿਰਦੰਗ ਰਬਾਬਾ, ਕਰ ਕਰ ਬਾਬਾ ਗਾਵੀਐ, ਗਾਵੀਐ, ਬਾਬਾ ਗਾਵੀਐ, ਗਾਵੀਐ, ਗਾਵੀਐ। ਭਗਤ ਵਛਲੇ ਹੋਏ ਆਇਆ, ਭਗਤ ਵਛਲੇ ਹੋਏ ਆਇਆ, ਭਗਤ ਵਿਛੇ, ਭਗਤ ਵਛਲੇ ਹੋਏ ਆਇਆ, ਭਗਤ ਵਛਲਾ, ਭਗਤ ਵਛਲੇ ਹੋਏ ਪਤਿਤ ਉਧਾਰ ਅਜਬ ਅਜਾਬਾ, ਅਜਬ ਉਦਾਹਰਨ, ਅਜਬ ਕਰ ਕਰ ਬਾਬਾ ਗਾਵੀਐ, ਗਾਵੀਐ, ਕਰ ਬਾਬਾ ਗਾਵੀਐ। ਭਜਨ ਤਾਲ ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾ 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 ਤਾ। ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾਲ ਮਿਰਦੰਗ ਰਬਾਬਾ। ਕਰ ਕਰ ਬਾਬਾ ਗਾਵੀਐ। ਚਾਰ ਵਰਨ ਹੋਏ ਆਇਆ, ਚਾਰ ਵਰਨ ਇੱਕ ਵਰਨ ਹੋਏ, ਚਾਰ ਵਰਨ ਇੱਕ ਵਰਨ, ਚਾਰ ਵਰਨ, ਚਾਰ ਵਰਨ ਇੱਕ ਵਰਨ ਹੋਏ, ਚਾਰ ਵਰਨ ਇੱਕ ਵਰਨ ਹੋਏ। ਸਾਧ ਸੰਗਤ ਮਿਲੇ ਹੋਏ ਤਰਾਬਾ, ਸਾਧ ਸੰਗਤ ਮਿਲੇ ਹੋਏ ਤਰਾਬਾ। ਕਰ ਕਰ ਬਾਬਾ ਗਾਵੀਐ, ਗਾਵੀਐ, ਬਾਬਾ ਗਾਵੀਐ, ਗਾਵੀਐ। ਜਨ ਤਾ ਤਾ ਤਾਲ ਤਾਲ, ਭਜਨ ਤਾਲ ਮਿਰਦੰਗ ਰਬਾਬਾ, ਭਜਨ ਤਾਲ ਮਿਰਦੰਗ ਰਬਾਬਾ। ਕਰ ਕਰ ਬਾਬਾ ਗਾਵੀਐ, ਗਾਵੀਐ, ਕਰ ਕਰ ਬਾਬਾ। ਚੰਦਨ ਵਾਸ ਪਰਾਸ ਪਾਤ, ਚੰਦਨ ਚੰਦਨ ਵਾਸ ਚੰਦਨ ਵਾਸ, ਚੰਦਨ ਵਾਸ, ਚੰਦਨ
ਚੰਦਨ ਵਾਸ ਵਰਾਸ ਪਾਤ, ਚੰਦਨ ਵਾਸ ਵਰਾਸ ਪਾਤ, ਆਵਲ ਤੁਮ ਨਸੀਬ ਖਰਾਬਾ, ਆਵਲ ਤੁਮ ਨਸੀਬ ਖਰਾਬਾ।
ਹੁਕ
ਹੁਕਮੇ ਅੰਦਰ ਸਾਪ ਕੋ, ਹੁਕਮੇ ਅੰਦਰ ਸਾਪ ਕੋ, ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ। ਜਾਹਰ ਪੀਰ ਜਗਤ ਗੁਰ ਬਾਬਾ,
ਜਾਹਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ,
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ
ਜਗਤ ਗੁਰ ਬਾਬਾ। ਕਰ ਕਰ ਬਾਬਾ ਗਾਵੀਆ ਗਾਵੀਆ, ਕਰ ਕਰ ਬਾਬਾ ਗਾਵੀਆ।
ਬੱਜਣ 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 ਦਾ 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 ਬੱਜਣ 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 ਦਾ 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 ਦਾ।
ਬੱਜਣ ਤਨ ਮਿਰਦੰਗ ਰਬਾਬਾ, ਬੱਜਣ ਤਨ ਮਿਰਦੰਗ ਰਬਾਬਾ, ਕਰ ਕਰ ਬਾਬਾ ਗਾਵੀਆ
ਗਾਵੀਆ,
ਕਰ ਕਰ ਬਾਬਾ ਗਾਵੀਆ
ਗਾਵੀਆ।
ਗਾਵੀਆ।
ਕਰ ਬਾਬਾ ਗਾਵੀਐ ਗਾਵੀਐ, ਕਰ ਕਰ ਬਾਬਾ ਗਾਵੀਐ।
ਪੌੜੀ ਵੱਡੀ ਹੋ ਵੱਡਾ ਅਪਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਨ ਜਾਪਣ ਕਰਤਬਾ। ਜੀ ਅੰਦਰ ਜੀ ਤੂੰ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ, ਤੇਰਾ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਬਿਨ ਮਨ ਮਹੱਤਾ ਤੇ ਆਪ ਮਾਨ ਮਹੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੇ ਜਤ ਕਤਾ, ਨਾਨਕ ਦਾਸਕ ਦਾਸ ਤੁਧ ਆਗੇ ਬਿਨਵਤਾ। ਪੌੜੀ ਵੱਡੀਓ ਵੱਡਾ ਅਪਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਨ ਜਾਪਣ ਕਰਤਬਾ। ਜੀ ਅੰਦਰ ਜੀ ਤੂੰ ਸਭ ਕਿਛ ਜਾਣ ਲਾ, ਤੇ ਜੀ ਅੰਦਰ ਜੀ ਤੂੰ ਸਭ ਕਿਛ ਜਾਣ ਲਾ, ਜੀ ਅੰਦਰ ਜੀ ਤੂੰ ਸਭ ਕਿਛ ਜਾਣ ਲਾ, ਸਭ ਕਿਛ ਤੇਰੇ ਵਸ, ਤੇਰਾ ਘਰ ਭਲਾ, ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਹੱਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦਿਸੇ ਜਤ ਕਥਾ। ਨਾਨਕ ਦਾਸਕ ਦਾਸ ਤੁਧ ਆਗੇ ਬਿਨਵਤਾ, ਤੁਧ ਆਗੇ ਬਿਨਵਤਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦਾ ਕੀਰਤਨ ਕਰਦੇ ਹੋਇਆਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹ ਸ਼ਹੀਦੋਂ ਮਿਲੀ ਤੋਂ ਆਪ ਜੀ ਨੇ ਹਾਜ਼ਰੀ ਭਰਵਾਈ ਹੈ। ਆਪ ਜੀ ਦੀ ਹਾਜ਼ਰੀ ਭਰਦਿਆਂ ਅਨੇਕਾਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਬਖਸ਼ ਲੈਣਾ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਇਸ ਘਰ ਦੇ ਉੱਤੇ ਬਹੁਤ ਵੱਡੀ ਬਖਸ਼ਿਸ਼, ਕਿਰਪਾ, ਰਹਿਮਤ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਆਪ ਜੀ ਜਿਨ੍ਹਾਂ ਨੂੰ ਹੁਣੇ ਸਰਵਣ ਕਰਕੇ ਹਟੇ ਹੋ, ਭਾਈ ਦਲੀਪ ਸਿੰਘ ਜੀ ਪਟਿਆਲੇ ਵਾਲੇ, ਭਾਈ ਸਾਹਿਬ ਭਾਈ ਮਰਦਾਨਾ ਜੀ ਦੀ ਸਤਾਰਵੀਂ ਕੁਲ ਦੇ ਵਿੱਚੋਂ ਹੈ ਜੀ। ਤੇ ਆਪ ਜੀ ਨੂੰ ਬੇਨਤੀ ਕੀਤੀ ਸੀ, ਭਾਈ ਮਰਦਾਨਾ ਜੀ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਚੁਰੰਜਾ ਸਾਲ ਰਬਾਬ ਵਜਾਈ ਹੈ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕੀਰਤਨ ਕਰਦੇ ਹੋਣੇ।